ਦੋਸਤੋ, ਝੋਨੇ ਦੀ ਪਨੀਰੀ ਉੱਗਣ ਤੋਂ ਬਾਅਦ ਦੇ ਵਿੱਚ ਪਹਿਲੀ ਖਾਦ ਸਹੀ ਦਿਨ ਤੇ ਪਾਉਣੀ ਬੜੀ ਜ਼ਿਆਦਾ ਜ਼ਰੂਰੀ ਹੁੰਦੀ ਹੈ ਤੇ ਪਹਿਲੀ ਖਾਦ ਦੇ ਨਾਲ ਹੋਰ ਕੁਝ ਜਿਹੜੇ ਜ਼ਰੂਰੀ ਨਿਊਟਰੀਐਂਟ ਨੇ, ਉਹਨਾਂ ਦਾ ਦੇਣਾ ਬਹੁਤ ਜ਼ਿਆਦਾ ਲਾਜ਼ਮੀ ਹੁੰਦਾ ਹੈ। ਜੇਕਰ ਆਪਾਂ ਉਹਨਾਂ ਨੂੰ ਦੇਣ ਦੇ ਵਿੱਚ ਅਣਗਹਿਲੀ ਕਰਦੇ ਹਾਂ, ਘੌਲੋਂ ਕਰਦੇ ਹਾਂ ਜਾਂ ਫਿਰ 1, 2, 4 ਦਿਨ ਤੁਸੀਂ ਲੇਟ ਕਰ ਦਿੰਦੇ ਜੇ, ਤਾਂ ਉਹਦੇ ਨਾਲ ਤੁਹਾਡੀ ਝੋਨੇ ਦੀ ਪਨੀਰੀ ਜਿਹੜੀ ਹੈ ਅੜ ਜਾਊਗੀ, ਖਲੋ ਜਾਊਗੀ, ਤੁਹਾਡੀ ਪਨੀਰੀ ਪੀਲੀ ਹੋ ਜਾਊਗੀ, ਬਹੁਤ ਸਾਰੀਆਂ ਦਿੱਕਤਾਂ ਆਉਣਗੀਆਂ। ਫਿਰ ਚਾਹੇ ਤੁਸੀਂ ਉਹ ਜਿਹੜੇ ਜ਼ਰੂਰੀ ਨਿਊਟਰੀਐਂਟ ਨੇ ਜਾਂ ਖਾਦਾਂ ਨੇ, ਉਹਨਾਂ ਨੂੰ ਕਿੰਨਾ ਵੀ ਵਧਾ ਚੜ੍ਹਾ ਕੇ ਪਾਈ ਜਾਓ, ਪਰ ਜੇਕਰ ਇੱਕ ਵਾਰੀ ਪਨੀਰੀ ਤੁਹਾਡੀ ਪੀਲੀ ਹੋ ਜਾਂਦੀ ਹੈ ਤਾਂ ਉਹਦੇ ਅੰਜਾਮ ਜਿਹੜੇ ਆਪਾਂ ਨੂੰ ਝੋਨੇ ਦੇ ਫਟਾਰੇ ਤੇ ਵੀ ਜਾ ਕੇ ਵੇਖਣ ਨੂੰ ਮਿਲਣਗੇ। ਜੇਕਰ ਤੁਸੀਂ ਮਾੜੀ ਪਨੀਰੀ ਲਾਓਗੇ, ਕਮਜ਼ੋਰ ਲਾਓਗੇ, ਪੀਲੀ ਹੋਈ ਪਨੀਰੀ ਲਾਓਗੇ ਤਾਂ ਫਟਾਰਾ ਘੱਟ ਹੋਵੇਗਾ ਤੇ ਇਕੱਲੇ ਫਟਾਰੇ ਤੱਕ ਹੀ ਨਹੀਂ, ਝੋਨੇ ਦੇ ਝਾੜ ਤੱਕ ਵੀ ਤੁਹਾਨੂੰ ਮਾੜੀ ਪਨੀਰੀ ਦੇ ਰਿਜ਼ਲਟ ਜਿਹੜੇ ਆ ਜ਼ਰੂਰ ਵੇਖਣ ਨੂੰ ਮਿਲਣਗੇ। ਜੇਕਰ ਸੋਹਣੀ ਪਨੀਰੀ ਲਾਓਗੇ, ਤੰਦਰੁਸਤ ਪਨੀਰੀ ਲਾਓਗੇ, ਤਾਂ ਉਹਦੇ ਨਾਲ ਆਪਣੇ ਝੋਨੇ ਦੇ ਝਾੜ ਦੇ ਵਿੱਚ ਵੀ ਆਪਾਂ ਨੂੰ ਜਿਹੜਾ ਰਿਜ਼ਲਟ ਹੈ ਉਹ ਸੋਹਣੇ ਵੇਖਣ ਨੂੰ ਮਿਲਦੇ ਨੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਸੇ ਚੀਜ਼ ਨੂੰ ਲੈ ਕੇ ਬਿਲਕੁਲ ਡਿਟੇਲ ਦੇ ਨਾਲ ਇਨਫੋਰਮੇਸ਼ਨ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਪਨੀਰੀ ਉੱਗਣ ਤੋਂ ਬਾਅਦ ਦੇ ਵਿੱਚ ਪਹਿਲੀ ਖਾਦ, ਪਹਿਲੀ ਯੂਰੀਆ ਖਾਦ ਜਿਹੜੀ ਹੈ ਆਪਾਂ ਨੂੰ ਕਿੰਨੇ ਦਿਨਾਂ ਤੇ ਦੇਣੀ ਚਾਹੀਦੀ ਏ ਤੇ ਉਹਦੇ ਨਾਲ ਹੋਰ ਕਿਹੜੀਆਂ-ਕਿਹੜੀਆਂ ਖਾਦਾਂ ਆਪਾਂ ਨੂੰ ਦੇਣੀਆਂ ਚਾਹੀਦੀਆਂ ਨੇ, ਤਾਂ ਜੋ ਆਪਣੀ ਪਨੀਰੀ ਦੇ ਵਿੱਚ ਕਿਸੇ ਵੀ ਰਕਮ ਦੀ ਕੋਈ ਘਾਟ ਜਿਹੜੀ ਆਪਾਂ ਨੂੰ ਉਹ ਵੇਖਣ ਨੂੰ ਨਾ ਮਿਲੇ। ਸੋ ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਵੇਖਿਓ। ਚੈਨਲ ਨੂੰ ਜੇਕਰ ਤੁਸੀਂ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਜਿਹੜੀ ਉਹਨੂੰ ਦਬਾ ਲਓ। ਬਹੁਤ ਵਾਰੀ ਕੀ ਹੁੰਦਾ ਹੈ ਕਿ ਜ਼ਿਮੀਂਦਾਰ ਜ਼ਿਆਦਾਤਰ ਕੱਲੀ ਰੂੜੀ ਪਾ ਕੇ ਪਨੀਰੀ ਦੀ ਬਿਜਾਈ ਕਰ ਦਿੰਦੇ ਨੇ ਜਾਂ ਫਿਰ ਕੱਲੀ ਸਵਾਹ ਪਾ ਕੇ ਪਨੀਰੀ ਦੀ ਬਿਜਾਈ ਕਰ ਦਿੰਦੇ ਨੇ ਜਾਂ ਫਿਰ DAP ਕੱਲੀ ਪਾ ਕੇ ਪਨੀਰੀ ਨੂੰ ਬੀਜ ਦਿੰਦੇ ਨੇ। ਉਹਦੇ ਤੋਂ ਬਾਅਦ ਦੇ ਵਿੱਚ ਹੋਰ ਕੋਈ ਵੀ ਖਾਦਾਂ ਦੀ ਵਰਤੋਂ ਨਹੀਂ ਕਰਦੇ, ਪਰ ਉਹਦੇ ਆਪਾਂ ਨੂੰ ਇੰਨੇ ਕੁ ਜ਼ਿਆਦੇ ਮਾੜੇ ਰਿਜ਼ਲਟ ਵੇਖਣ ਨੂੰ ਮਿਲਦੇ ਨੇ ਆਪਣੀਆਂ ਇਹਨਾਂ ਗਲਤੀਆਂ ਦੇ ਕਿ ਉਹ ਪਨੀਰੀ ਜਿਹੜੀ ਹੈ ਛੇਤੀ ਤਿਆਰ ਹੀ ਨਹੀਂ ਹੁੰਦੀ। ਬਹੁਤ ਸਾਰੀਆਂ ਉਹਦੇ ਉੱਤੇ ਆਪਾਂ ਨੂੰ ਸਪਰੇਆਂ ਕਰਨੀਆਂ ਪੈਂਦੀਆਂ ਨੇ। ਸਪਰੇਆਂ ਕਰਨ ਦੇ ਬਾਵਜੂਦ ਵੀ ਤੁਹਾਡੀ ਉਹ ਪਨੀਰੀ ਜਿਹੜੀ ਏ ਲਗਭਗ 40 ਦਿਨ ਤੇ ਜਾ ਕੇ ਤਿਆਰ ਹੁੰਦੀ ਏ। ਸਭ ਤੋਂ ਪਹਿਲੇ ਨੰਬਰ ਤੇ ਜੇਕਰ ਪਨੀਰੀ ਬੀਜਣ ਸਮੇਂ ਜਿਹੜੀ ਆਪਾਂ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਜਿੰਨੀਆਂ ਵੀ ਖਾਦਾਂ ਤੁਹਾਨੂੰ ਦੱਸੀਆਂ ਸੀ, ਉਹ ਖਾਦਾਂ ਤੁਸੀਂ ਪਨੀਰੀ ਦੇ ਵਿੱਚ ਪਾਈਆਂ ਨੇ, ਤਾਂ ਤੁਸੀਂ ਪਹਿਲੀ ਖਾਦ ਜਿਹੜੀ ਏ ਪਨੀਰੀ ਨੂੰ ਉਹ 15 ਦਿਨ ਬਾਅਦ ਪਾਉਣੀ ਏ, ਪਨੀਰੀ ਬੀਜਣ ਤੋਂ 15 ਦਿਨ ਬਾਅਦ। ਜੇਕਰ ਤੁਸੀਂ ਉਹ ਖਾਦਾਂ ਪਨੀਰੀ ਬੀਜਣ ਸਮੇਂ ਨਹੀਂ ਪਾਈਆਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਸੀ, ਤਾਂ ਫਿਰ ਤੁਸੀਂ ਪਹਿਲੀ ਖਾਦ ਜਿਹੜੀ ਏ ਉਹ ਪਨੀਰੀ ਨੂੰ 11ਵੇਂ ਜਾਂ 12ਵੇਂ ਦਿਨ ਹਰ ਹਾਲਤ ਦੇ ਵਿੱਚ ਪਾ ਦੇਣੀ ਏ। ਪਾਉਣੀ ਕਿੰਨੀ ਏ? 2.5 ਤੋਂ 3 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਦੇ ਨਾਲ ਤੁਸੀਂ ਯੂਰੀਆ ਪਾਉਣੀ ਏ, ਜੇਕਰ ਤੁਸੀਂ ਪਨੀਰੀ ਨੂੰ ਰੂੜੀ ਪਾ ਕੇ ਨਹੀਂ ਬੀਜਿਆ। ਜੇਕਰ ਤੁਸੀਂ ਪਨੀਰੀ ਬੀਜਣ ਸਮੇਂ ਰੂੜੀ ਪਾਈ ਏ, ਫਿਰ ਤੁਸੀਂ 4.5 ਤੋਂ ਲੈ ਕੇ 5 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਦੇ ਨਾਲ ਜਿਹੜੀ ਯੂਰੀਆ ਖਾਦ ਲੈਣੀ ਏ। ਇਹਦੇ ਨਾਲ 8 ਕਿਲੋ ਸਿੰਗਲ ਸੁਪਰ ਫਾਸਫੇਟ ਤੇ 8 ਕਿਲੋ ਜਿਪਸਮ। ਸੁਪਰ ਤੇ ਜਿਪਸਮ ਜੇਕਰ ਤੁਸੀਂ ਰੂੜੀ ਪਾ ਕੇ ਪਨੀਰੀ ਬੀਜੀ ਏ ਤਾਂ ਵੀ ਇਹ ਦੋਵੇਂ ਤੁਸੀਂ ਪਾਉਣੀਆਂ ਨੇ ਤੇ ਜੇਕਰ ਰੂੜੀ ਪਾ ਕੇ ਤੁਸੀਂ ਨਹੀਂ ਬੀਜੀ ਤਾਂ ਵੀ ਤੁਸੀਂ ਇੰਨੀ ਮਾਤਰਾ ਦੇ ਵਿੱਚ ਹੀ ਪਾਉਣੀਆਂ ਨੇ। ਪਰ ਯੂਰੀਆ ਜਿਹੜੀ ਹੈ 2.5 ਤੋਂ 3 ਕਿਲੋ ਜੇਕਰ ਤੁਸੀਂ ਰੂੜੀ ਨਹੀਂ ਪਾਈ, ਤੇ ਜੇਕਰ ਰੂੜੀ ਪਾਈਏ ਤਾਂ 4.5 ਤੋਂ 5 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਦੇ ਨਾਲ ਇਹ ਜਿਹੜੀਆਂ ਖਾਦਾਂ ਨੇ, ਇਹਨਾਂ ਨੂੰ ਮਿਲਾ ਕੇ ਤੁਸੀਂ ਛੱਟਾ ਕਰ ਦੇਣਾ ਹੈ। ਸ਼ਾਮ ਦੇ ਸਮੇਂ ਜ਼ਮੀਨ ਦੇ ਵਿੱਚ ਪੂਰੀ ਗਿੱਲ ਹੋਣੀ ਚਾਹੀਦੀ ਹੈ ਜਦੋਂ ਤੁਸੀਂ ਖਾਦਾਂ ਦੀ ਵਰਤੋਂ ਕਰਨੀ ਹੈ, ਛੱਟਾ ਕਰਨਾ ਹੈ। ਖਲੋਤੇ ਪਾਣੀ ਦੇ ਵਿੱਚ ਕਦੇ ਵੀ ਤੁਸੀਂ ਇਹ ਖਾਦਾਂ ਦਾ ਛੱਟਾ ਨਹੀਂ ਕਰਨਾ, ਖਾਦਾਂ ਨਹੀਂ ਪਾਉਣੀਆਂ, ਤੇ ਸੁੱਕੀ ਜ਼ਮੀਨ ਦੇ ਵਿੱਚ ਵੀ ਤੁਸੀਂ ਇਹਨਾਂ ਨੂੰ ਨਹੀਂ ਪਾਉਣਾ। ਜ਼ਮੀਨ ਦੇ ਵਿੱਚ ਨਮੀ ਹੋਣੀ ਚਾਹੀਦੀ ਏ ਤੇ ਸ਼ਾਮ ਦੇ ਸਮੇਂ ਹੀ ਹਮੇਸ਼ਾ ਤੁਸੀਂ ਇਹਨਾਂ ਖਾਦਾਂ ਦਾ ਜਿਹੜਾ ਛੱਟਾ ਏ ਉਹ ਕਰਨਾ ਹੈ। ਖਾਦਾਂ ਖਿਲਾਰਨ ਤੋਂ ਤੁਰੰਤ ਬਾਅਦ ਕਦੇ ਵੀ ਤੁਸੀਂ ਉਸ ਕਿਆਰੀ ਦੇ ਵਿੱਚ ਪਨੀਰੀ ਨੂੰ ਪਾਣੀ ਨਹੀਂ ਲਾਉਣਾ। ਪਾਣੀ ਲਾਉਣਾ ਹੈ ਤਾਂ ਅਗਲੇ ਦਿਨ ਤੁਸੀਂ ਲਾਉਣਾ ਹੈ। ਸ਼ਾਮ ਦੇ ਸਮੇਂ ਇਹ ਖਾਦਾਂ ਦਾ ਤੁਸੀਂ ਛੱਟਾ ਜਿਹੜਾ ਕਰ ਦੇਣਾ ਹੈ ਤੇ ਅਗਲੇ ਦਿਨ ਤੁਸੀਂ ਪਾਣੀ ਜਿਹੜਾ ਉਸ ਜ਼ਮੀਨ ਦੇ ਵਿੱਚ, ਉਸ ਕਿਆਰੀ ਦੇ ਵਿੱਚ ਲਾਉਣਾ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਬਹੁਤ ਸਾਰੇ ਜ਼ਿਮੀਂਦਾਰ ਪਹਿਲਾਂ ਬੀਜਣ ਸਮੇਂ ਪਨੀਰੀ ਦੇ ਵਿੱਚ ਕੋਈ ਖਾਦਾਂ ਦੀ ਵਰਤੋਂ ਨਹੀਂ ਕਰਦੇ, ਪਰ ਬਾਅਦ ਦੇ ਵਿੱਚ ਉਹਦੀ ਤੀਸਰੇ ਚੌਥੇ ਦਿਨ ਖਾਦਾਂ ਜਿਹੜੀਆਂ ਪਾਉਣੀਆਂ ਸ਼ੁਰੂ ਕਰ ਦਿੰਦੇ ਨੇ, ਪਰ ਉਹ ਗਲਤ ਗੱਲ ਹੈ, ਉਹ ਕੋਈ ਸਹੀ ਆਪਣਾ ਜਿਹੜਾ ਪ੍ਰੋਸੀਜਰ ਨਹੀਂਗਾ। ਖਾਦਾਂ ਕਦੇ ਵੀ ਤੁਸੀਂ ਜਿੰਨੇ ਮੈਂ ਦਿਨ ਤੁਹਾਨੂੰ ਦੱਸੇ ਨੇ, ਇਹਨਾਂ ਤੋਂ ਅੱਗੇ ਪਿੱਛੇ ਆਪਾਂ ਵਰਤੋਂ ਨਹੀਂ ਕਰਨੀ, ਕਿਉਂਕਿ 12 ਤੋਂ 14 ਦਿਨ ਦੀ ਖੁਰਾਕ ਇੱਕ ਦਾਣੇ ਦੇ ਵਿੱਚ ਹੁੰਦੀ ਏ। ਉਹਦੀ ਸ਼ੈੱਲ ਦੇ ਵਿੱਚ 12 ਤੋਂ 14 ਦਿਨ ਦੀ ਖੁਰਾਕ ਪੌਦੇ ਨੂੰ ਜਿੰਦਾ ਰੱਖਣ ਦੇ ਵਾਸਤੇ ਹੁੰਦੀ ਏ। ਉਹਦੇ ਤੋਂ ਬਾਅਦ ਦੇ ਵਿੱਚ ਖਾਦਾਂ ਦੀ ਲੋੜ ਪੈਣੀ ਹੁੰਦੀ ਏ, ਤਾਂ ਆਪਾਂ ਉਹਨਾਂ ਦਿਨਾਂ ਦੇ ਮੁਤਾਬਕ ਹੀ ਖਾਦਾਂ ਦੀ ਵਰਤੋਂ ਕਰਨੀ ਏ। ਕਦੇ ਵੀ ਆਪਾਂ ਬਹੁਤੀ ਕਾਹਲੀ ਨਹੀਂ ਕਰਨੀ ਕਿ ਆਪਾਂ ਪਹਿਲਾਂ ਖਾਦਾਂ ਨਹੀਂ ਪਾਈਆਂ ਤੇ ਫਿਰ ਆਪਾਂ ਦੂਸਰੇ ਤੀਸਰੇ ਦਿਨ ਹੀ ਪਾਉਣੀਆਂ ਸ਼ੁਰੂ ਕਰ ਦਈਏ। ਕਦੇ ਵੀ ਆਪਾਂ ਇੱਦਾਂ ਨਹੀਂ ਕਰਨਾ। ਬਾਕੀ ਇਸ ਪ੍ਰੋਸੀਜਰ ਦੇ ਹਿਸਾਬ ਦੇ ਨਾਲ ਜੇਕਰ ਤੁਸੀਂ ਚੱਲਦੇ ਹੋ ਤਾਂ ਕਦੇ ਵੀ ਤੁਹਾਡੀ ਪਨੀਰੀ ਜਿਹੜੀ ਏ ਖਰਾਬ ਨਹੀਂ ਹੋਵੇਗੀ, ਪੀਲੀ ਨਹੀਂ ਹੋਵੇਗੀ ਤੁਹਾਡੀ ਪਨੀਰੀ, ਤੇ ਬੜੇ ਥੋੜ੍ਹੇ ਦਿਨਾਂ ਦੇ ਵਿੱਚ ਪਨੀਰੀ ਜਿਹੜੀ ਹੈ ਆਪਣੀ ਉਹ ਤਿਆਰ ਹੋ ਜਾਊਗੀ। ਸੋ ਇਸ ਵੀਡੀਓ ਦੇ ਵਿੱਚ ਇਹੀ ਇਨਫੋਰਮੇਸ਼ਨ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਓ ਜੀ। ਵੇਖਣ ਲਈ ਤੇ ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।